Hello everyone, welcome to A.R collection. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਆ। ਕਾਟਨ ਦੇ ਸੂਟ, ਡਿਜ਼ਾਈਨਰ ਸੂਟ ਰਹੂਗੇ ਅੱਜ ਦੀ ਵੀਡੀਓ ਦੇ ਵਿੱਚ ਸਾਰੇ। ਬਹੁਤ ਹੀ ਵਧੀਆ ਸੂਟ ਹੈ, ਤੁਹਾਨੂੰ ਬਹੁਤ ਪਸੰਦ ਆਉਣਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਰਿਕੁਐਸਟ ਕਰਦੇ ਆ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਸ਼ੁਰੂ ਕਰਦੇ ਆ ਵੀਡੀਓ। ਇਹ ਬਹੁਤ ਹੀ ਸੋਹਣਾ ਕਾਟਨ ਦੇ ਉੱਪਰ ਸੂਟ ਆਊਗਾ। ਨੈਕ ਲਾਈਨ ਬਹੁਤ ਹੀ ਸੋਹਣੀ ਬਣੀ ਹੋਈ ਹੈ, ਚੈੱਕ ਕਰੋ ਜੀ। ਨੈਕ ਲਾਈਨ ਬਹੁਤ ਹੀ ਸੋਹਣਾ ਇਸ ਤਰ੍ਹਾਂ ਡਿਜ਼ਾਈਨ ਬਣਿਆ ਆਊਗਾ, ਠੀਕ ਹੈ ਜੀ। ਔਰ ਘੇਰੇ ਦੇ ਉੱਪਰ ਇਸ ਦੇ ਬਹੁਤ ਹੀ ਸੋਹਣਾ ਵਰਕ ਹੋਇਆ ਆ। ਘੇਰੇ ਦੇ ਉੱਪਰ ਬਹੁਤ ਹੀ ਸੋਹਣੀ ਬੁਟੀਕ ਦੀ ਆਈਟਮ ਹੈ ਜੀ। ਇਹ ਚੈੱਕ ਕਰੋ, ਬਹੁਤ ਹੀ ਸੋਹਣਾ ਵਰਕ ਹੈ ਘੇਰੇ ਦੇ ਉੱਪਰ। ਆਲ ਓਵਰ ਸੂਟ ਆਊਗਾ ਔਰ ਇਸ ਤਰ੍ਹਾਂ ਸਾਈਡਾਂ ਤੇ ਲੈਸ ਆਏਗੀ। ਇਹ ਜਿਹੜੀ ਸਾਈਡਾਂ ਤੇ ਲੈਸ ਦਿੱਤੀ ਹੋਈ ਹੈ, ਇਹ ਜੀ ਬਾਜੂ ਦੇ ਉੱਪਰ ਆਏਗੀ, ਠੀਕ ਹੈ ਜੀ। ਆਲ ਓਵਰ ਸੂਟ ਰਹੂਗਾ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਪਿਓਰ ਕਾਟਨ ਦਾ ਫੈਬਰਿਕ ਹੈ। ਲਾਈਨਿੰਗ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ ਇਸ ਦੇ ਵਿੱਚ। ਦੁਪੱਟੇ ਬਹੁਤ ਹੀ ਸੋਹਣੇ ਬਣੇ ਹੋਏ ਆ ਇਹਨਾਂ ਦੇ ਨਾਲ, ਕੋਟਾ ਡੋਰੀਆ ਦੇ ਦੁਪੱਟੇ ਆਉਣਗੇ, ਠੀਕ ਹੈ ਜੀ। ਚੈੱਕ ਕਰੋ, ਇਸ ਤਰ੍ਹਾਂ ਕੋਟਾ ਡੋਰੀਆ ਦੇ ਦੁਪੱਟੇ ਆਉਣਗੇ। ਦੁਪੱਟੇ ਦੇ ਉੱਪਰ ਵਰਕ ਚੈੱਕ ਕਰੋ ਜੀ, ਲੈਸ ਵਰਕ ਬਹੁਤ ਹੀ ਸੋਹਣਾ ਹੋਇਆ ਹੈ ਦੁਪੱਟੇ ਦੇ ਉੱਪਰ। ਚੈੱਕ ਕਰੋ, ਬਹੁਤ ਹੀ ਸੋਹਣਾ ਖੁੱਲਾ ਡੁੱਲਾ ਦੁਪੱਟਾ ਆਊਗਾ, ਠੀਕ ਹੈ ਜੀ। ਕਲਰ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਆਉਣਗੇ। ਪ੍ਰਾਈਸ ਰਹੇਗਾ ਜੀ ਇਹਨਾਂ ਦਾ 2200, ਠੀਕ ਹੈ ਜੀ। ਬਹੁਤ ਹੀ ਸੋਹਣਾ ਬੁਟੀਕ ਆਈਟਮ ਦਾ ਸੂਟ ਹੈ। ਕਲਰ ਆਪਾਂ ਨੈਕਸਟ ਕਲਰ ਇਸ ਦੇ ਵਿੱਚ ਬਹੁਤ ਹੀ ਪਿਆਰਾ ਪਿੰਕ ਕਲਰ, ਠੀਕ ਹੈ ਜੀ, ਆਨੀਅਨ ਪਿੰਕ ਕਲਰ ਹੈ। ਬਹੁਤ ਹੀ ਸੋਹਣਾ ਸੂਟ ਹੈ ਜੀ, ਆਲ ਓਵਰ ਚੈੱਕ ਕਰੋ। ਤੁਹਾਨੂੰ ਅਲੱਗ ਤੋਂ ਇਸ ਦੇ ਨੈਕ ਦੇ ਉੱਪਰ ਕੋਈ ਵੀ ਡਿਜ਼ਾਈਨ ਨਹੀਂ ਕਰਵਾਉਣਾ ਪਊਗਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਨੈਕ ਦੇ ਉੱਪਰ। ਕਲਰ ਬਹੁਤ ਪਿਆਰੇ ਆ। ਫੈਬਰਿਕ ਦੀ ਪੂਰੀ ਗਾਰੰਟੀ ਹੈ ਜੀ, ਫੈਬਰਿਕ ਬਹੁਤ ਹੀ ਵਧੀਆ ਹੈ ਜੀ। ਦੁਪੱਟਾ ਬਹੁਤ ਸੋਹਣਾ ਆਊਗਾ ਇਹਨਾਂ ਦੇ ਨਾਲ। ਚੈੱਕ ਕਰੋ, ਕੋਟਾ ਡੋਰੀਆ ਦਾ ਦੁਪੱਟਾ, ਠੀਕ ਹੈ ਜੀ। ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਡੇ ਚੈਨਲ ਨੂੰ ਤੁਸੀਂ ਜੇਕਰ 5 ਮੈਂਬਰਾਂ ਤੋਂ ਸਬਸਕ੍ਰਾਈਬ ਕਰਾਉਂਦੇ ਆ, ਤੁਹਾਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ। ਸਕਰੀਨਸ਼ਾਟ ਭੇਜੋ, ਤੁਸੀਂ ਸਬਸਕ੍ਰਾਈਬ ਕਰਾਇਆ 5 ਮੈਂਬਰਾਂ ਤੋਂ, ਸਪੈਸ਼ਲ ਡਿਸਕਾਊਂਟ ਮਿਲੇਗਾ ਤੁਹਾਨੂੰ ਸੂਟ ਦੇ ਉੱਪਰ, ਠੀਕ ਹੈ ਜੀ। ਆਹ ਦੇਖੋ, ਬਹੁਤ ਹੀ ਪਿਆਰਾ ਕਲਰ ਹੈ ਜੀ, ਲਾਈਟ ਜਿਹਾ ਬਰਾਊਨ ਜਿਹਾ ਸ਼ੇਡ ਹੈ ਜੀ। ਦੁਪੱਟੇ ਬਹੁਤ ਹੀ ਪਿਆਰੇ ਆ। ਅੱਜ ਦੀ ਵੀਡੀਓ 'ਚ ਜਿੰਨੇ ਵੀ ਸੂਟ ਤੁਹਾਨੂੰ ਦਿਖਾਉਣੇ ਆ, ਸਾਰੇ ਡਿਜ਼ਾਈਨਰ ਪੀਸ ਰਹਿਣ ਵਾਲੇ ਆ ਜੀ। ਔਰ ਪ੍ਰਿੰਟ ਦੀ ਆਪਣੇ ਕੋਲ ਕਾਫੀ ਵੈਰਾਈਟੀ ਆ ਗਈ ਹੈ। ਪ੍ਰਿੰਟ ਸੂਟਾਂ ਦੀ ਵੀਡੀਓ ਆਪਾਂ ਅਲੱਗ ਤੋਂ ਬਣਾਵਾਂਗੇ।
ਇਹ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ। ਔਰ ਜਿਹੜਾ ਇਸ ਦੇ ਘੇਰੇ ਤੇ ਕੰਮ ਹੋਇਆ, ਬਿਲਕੁਲ ਹੀ ਯੂਨੀਕ ਜਿਹਾ ਕੰਮ ਹੋਇਆ ਆ। ਚੈੱਕ ਕਰੋ, ਘੇਰੇ ਤੇ ਬਹੁਤ ਹੀ ਸੋਹਣਾ ਹੀ ਵਰਕ ਹੋਇਆ ਜੀ, ਬਹੁਤ ਹੀ ਸੋਹਣਾ ਪੈਚ ਵਰਕ ਕੀਤਾ ਹੋਇਆ ਹੈ, ਬਹੁਤ ਪਿਆਰਾ ਲੱਗ ਰਿਹਾ ਜੀ। ਪ੍ਰਾਈਸ ਰਹੇਗਾ ਜੀ 2300, ਸ਼ਿਪਿੰਗ ਫ੍ਰੀ ਹੈ ਜੀ ਆਲ ਓਵਰ ਇੰਡੀਆ, ਕੋਈ ਐਕਸਟਰਾ ਚਾਰਜੇਸ ਨਹੀਂ ਹੈ ਸ਼ਿਪਿੰਗ ਦੇ। ਠੀਕ ਹੈ ਜੀ, ਜੋ ਸੂਟ ਦਾ ਪ੍ਰਾਈਸ ਦੱਸ ਰਹੇ ਉਹੀ ਤੁਸੀਂ ਦੇਣਾ ਹੈ। ਇੱਕ ਇਹ ਸੂਟ ਆਇਆ ਜੀ, ਬਹੁਤ ਹੀ ਪਿਆਰਾ ਰਾਮਟੈਕਸ ਦਾ ਫੈਬਰਿਕ ਹੈ ਜੀ। ਠੀਕ ਹੈ ਜੀ, ਰਾਮਟੈਕਸ ਦਾ ਫੈਬਰਿਕ ਹੈ, ਬੇਸ ਜਿਹੜਾ ਹੈ ਉਹ ਰਾਮਟੈਕਸ ਦਾ ਹੈ ਜੀ। ਚੈੱਕ ਕਰੋ ਜੀ, ਨੈਕ ਦੇ ਉੱਪਰ ਹੈਂਡ ਵਰਕ ਹੋਇਆ ਜੀ, ਇਸ ਤਰ੍ਹਾਂ ਨੈਕ ਆਏਗਾ, ਨੈਕ ਦੇ ਉੱਪਰ ਹੈਂਡ ਵਰਕ ਹੋਇਆ ਜੀ, ਬਹੁਤ ਹੀ ਪਿਆਰਾ ਪ੍ਰਿੰਟ, ਬਹੁਤ ਹੀ ਪਿਆਰਾ। ਔਰ ਘੇਰੇ ਦਾ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਘੇਰੇ ਦਾ ਵਰਕ ਹੈ ਜੀ। ਠੀਕ ਹੈ ਜੀ, ਬਾਟਮ ਦੇ ਉੱਪਰ ਵਰਕ ਆਏਗਾ, ਬਾਟਮ ਵਰਕ ਆਏਗਾ ਬਹੁਤ ਹੀ ਪਿਆਰਾ। ਚੈੱਕ ਕਰੋ, ਇਸ ਤਰ੍ਹਾਂ ਬਾਟਮ ਵਰਕ ਆਏਗਾ। ਠੀਕ ਹੈ ਜੀ, ਇਸ ਦੇ ਨਾਲ ਕਰੀਮ ਕਲਰ ਦੀ ਬਾਟਮ ਰਹੇਗੀ ਔਰ ਦੁਪੱਟਾ ਬਹੁਤ ਹੀ ਪਿਆਰਾ ਕਾਟਨ ਦਾ। ਸੂਟ ਦਾ ਪ੍ਰਾਈਸ ਰਹੇਗਾ ਜੀ 2200। ਦੁਪੱਟੇ ਦੀ ਲੈਂਥ ਚੈੱਕ ਕਰੋ, ਲੈਂਥ ਦੇਖੋ ਕਿੰਨੀ ਵੱਡੀ ਲੈਂਥ ਹੈ ਜੀ ਦੁਪੱਟੇ ਦੀ। ਔਰ ਦੁਪੱਟੇ ਦੇ ਦੋਨੋਂ ਸਾਈਡ ਇਸ ਤਰ੍ਹਾਂ ਪੈਚ ਲੱਗਿਆ ਹੋਏਗਾ ਜੀ ਸ਼ਰਟ ਦੇ ਨਾਲ ਦਾ। ਬਹੁਤ ਹੀ ਪਿਆਰਾ ਸੂਟ ਬਣ ਕੇ ਤਿਆਰ ਹੋਊਗਾ। ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਕਿ ਤੁਹਾਨੂੰ ਅੱਜ ਦੀ ਵੀਡੀਓ 'ਚ ਆਪਾਂ ਸਾਰੇ ਡਿਜ਼ਾਈਨਰ ਸੂਟ ਦਿਖਾਉਣੇ ਆ। ਇਹ ਚੈੱਕ ਕਰੋ, ਸੈਕਿੰਡ ਕਲਰ ਇਸ ਦੇ ਵਿੱਚ। ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰ ਲਓ, ਸਕਰੀਨ ਤੇ ਮੇਰਾ ਨੰਬਰ ਆ ਰਿਹਾ, ਕਿਉਂਕਿ ਇਹਨਾਂ ਦੇ ਵਿੱਚੋਂ ਆਉਂਦੇ ਆਉਂਦੇ ਸੂਟ ਸੋਲਡ ਆਊਟ ਹੋ ਜਾਂਦੇ। ਇਸ ਦੇ ਵਿੱਚ ਵੀ ਮੇਰੇ ਕੋਲ ਦੋ ਹੀ ਕਲਰ ਲੈਫਟ ਰਹਿ ਗਏ ਆ ਜੀ। ਇਹ ਚੈੱਕ ਕਰੋ, ਇਸ ਦੀ ਨੈਕ ਦੇ ਉੱਪਰ ਡਿਜ਼ਾਈਨ ਔਰ ਇਸ ਦੇ ਘੇਰੇ ਤੇ ਬਹੁਤ ਹੀ ਸੋਹਣਾ ਵਰਕ। 2200। ਇਸ ਦੀ ਬਾਟਮ ਵਰਕ ਹੈ ਜੀ, ਨਾਲ ਇਸ ਦੇ ਬਹੁਤ ਹੀ ਸੋਹਣਾ ਪਿਓਰ ਦਾ, ਸੌਰੀ, ਕਾਟਨ ਦਾ ਦੁਪੱਟਾ ਆਊਗਾ। ਨੈਕਸਟ ਤੁਹਾਨੂੰ ਇੱਕ ਹੋਰ ਬਹੁਤ ਹੀ ਵਧੀਆ ਆਈਟਮ ਦਿਖਾਉਂਦੇ ਆ। ਬਹੁਤ ਹੀ ਸੋਹਣਾ ਸੂਟ ਆਇਆ ਜੀ, ਇਹ ਚੈੱਕ ਕਰੋ। ਏਕੇ ਟੈਕਸ ਦਾ ਜੀ ਬੇਸ ਆ। ਠੀਕ ਹੈ ਜੀ, ਨੈਕ ਲਾਈਨ ਬਹੁਤ ਹੀ ਵਧੀਆ ਬਣੀ ਹੋਈ ਹੈ ਔਰ ਇਸ ਤਰ੍ਹਾਂ ਲੈਸ ਵਰਕ ਹੋਇਆ ਆ, ਬਹੁਤ ਹੀ ਵਧੀਆ ਲੈਸ ਲੱਗੀ ਹੋਈ ਹੈ। ਲੈਸ ਵਰਕ ਬਹੁਤ ਹੀ ਪਿਆਰਾ ਹੋਇਆ ਜੀ, ਘੇਰੇ ਦੇ ਉੱਪਰ ਵੀ ਲੈਸ ਵਰਕ ਹੋਇਆ ਪੂਰਾ, ਇਸ ਤਰ੍ਹਾਂ ਲੈਸ ਵਰਕ ਮਿਲੇਗਾ ਤੁਹਾਨੂੰ। ਪ੍ਰਿੰਟ ਬਹੁਤ ਹੀ ਪਿਆਰਾ ਅੰਬੀਆਂ ਵਾਲਾ ਪ੍ਰਿੰਟ ਹੈ ਜੀ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਦੀ ਬਾਟਮ, ਬਹੁਤ ਹੀ ਪਿਆਰੀ ਬਾਟਮ ਹੈ ਜੀ। ਇਹ ਚੈੱਕ ਕਰੋ, ਇਹ ਬਾਟਮ ਦੇ ਉੱਪਰ ਵਰਕ ਆਏਗਾ, ਬਹੁਤ ਹੀ ਪਿਆਰੀ ਬਾਟਮ ਹੈ ਜੀ ਇਸ ਦੀ। ਔਰ ਦੁਪੱਟਾ ਆਏਗਾ ਕੋਟਾ ਡੋਰੀਆ ਦਾ।
ਪ੍ਰਾਈਸ ਰਹੇਗਾ ਜੀ 2100। ਬਹੁਤ ਹੀ ਪਿਆਰਾ ਸੂਟ ਬਣ ਕੇ ਤਿਆਰ ਹੋਊਗਾ, ਪਾਰਟੀ ਵੇਅਰ ਸੂਟ ਬਣੇਗਾ ਜੀ। ਕਲਰ ਇਸ ਦੇ ਵਿੱਚ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ। ਇਸ ਦੇ ਵਿੱਚ ਇੱਕ ਆਏਗਾ ਕਰੀਮ ਕਲਰ, ਕਰੀਮ ਕਲਰ ਦੇ ਵਿੱਚ ਆਊਗਾ ਜੀ। ਸੇਮ ਡਿਜ਼ਾਈਨ ਆਏਗਾ ਇਸ ਦੇ ਵਿੱਚ। ਇਹ ਚੈੱਕ ਕਰੋ ਜੀ, ਨੈਕ ਤੇ ਕਿੰਨਾ ਸੋਹਣਾ ਵਰਕ ਹੋਇਆ ਹੈ ਜੀ। ਬਹੁਤ ਹੀ ਸੋਹਣੀ ਨੈਕ ਲਾਈਨ ਬਣੀ ਹੋਈ ਹੈ ਔਰ ਸਾਈਡਾਂ ਤੇ ਇਸ ਤਰ੍ਹਾਂ ਲੈਸ ਵਰਕ ਹੋਇਆ ਹੈ। ਸੇਮ ਇਸੇ ਤਰ੍ਹਾਂ ਇਸ ਦੀ ਕਰੀਮ ਕਲਰ ਦੀ ਬਾਟਮ ਆਏਗੀ, ਬਾਟਮ ਦੇ ਉੱਪਰ ਇਸ ਤਰ੍ਹਾਂ ਵਰਕ ਆਏਗਾ, ਠੀਕ ਹੈ ਜੀ। ਔਰ ਇਸ ਦਾ ਵੀ ਦੁਪੱਟਾ ਰਹੇਗਾ ਕੋਟਾ ਡੋਰੀਆ ਦਾ, ਠੀਕ ਹੈ ਜੀ। ਕੋਟਾ ਡੋਰੀਆ ਦਾ ਦੁਪੱਟਾ ਆਏਗਾ, ਬਹੁਤ ਹੀ ਪਿਆਰਾ ਦੁਪੱਟਾ ਹੈ। ਦੁਪੱਟੇ ਦੇ ਦੋਨੋਂ ਸਾਈਡ ਇਸ ਤਰ੍ਹਾਂ ਸ਼ਰਟ ਦੇ ਨਾਲ ਦਾ ਪੈਚ ਲੱਗਿਆ ਹੋਏਗਾ। ਪ੍ਰਾਈਸ ਰਹੇਗਾ ਜੀ 2100, ਫ੍ਰੀ ਸ਼ਿਪਿੰਗ ਹੈ ਜੀ। ਨੈਕਸਟ ਇਸ ਦੇ ਵਿੱਚ ਆਏਗਾ ਬਹੁਤ ਹੀ ਪਿਆਰਾ ਸੂਟ, ਬਹੁਤ ਹੀ ਸੋਹਣੀ ਨੈਕ ਲਾਈਨ, ਗ੍ਰੇ ਕਲਰ ਦੇ ਉੱਪਰ ਸੂਟ ਤਿਆਰ ਹੋਇਆ ਜੀ। ਚੈੱਕ ਕਰੋ, ਇਹਦੀ ਨੈਕ ਲਾਈਨ ਚੈੱਕ ਕਰੋ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਡਿਜ਼ਾਈਨ ਦਿੱਤਾ ਹੋਇਆ ਹੈ। ਸਾਈਡਾਂ ਤੇ ਲੈਸ ਵਰਕ ਆਏਗਾ। ਪ੍ਰਿੰਟ ਬਹੁਤ ਹੀ ਪਿਆਰਾ ਜੀ, ਅੱਗੇ ਪਿੱਛੇ ਸੇਮ ਪ੍ਰਿੰਟ ਆਏਗਾ ਔਰ ਬਾਟਮ ਤੇ ਇਸ ਤਰ੍ਹਾਂ ਵਰਕ ਆਏਗਾ, ਬਾਟਮ ਤੇ ਇਸ ਤਰ੍ਹਾਂ ਵਰਕ ਆਏਗਾ ਜੀ, ਠੀਕ ਹੈ ਜੀ। ਕਰੀਮ ਕਲਰ ਦੀ ਇਸ ਦੇ ਨਾਲ ਬਾਟਮ ਹੈ ਜੀ ਮੈਚਿੰਗ। ਔਰ ਦੁਪੱਟਾ ਇਸ ਦਾ, ਦੁਪੱਟਾ ਕੋਟਾ ਡੋਰੀਆ ਦਾ ਰਹਿਣ ਵਾਲਾ ਜੀ। ਚੈੱਕ ਕਰੋ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਜੀ, ਠੀਕ ਹੈ ਜੀ। ਨੈਕਸਟ ਇੱਕ ਹੋਰ ਬਹੁਤ ਹੀ ਵਧੀਆ ਆਈਟਮ ਆਈ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਚੈੱਕ ਕਰੋ ਜੀ ਸੂਟ, ਕਾਟਨ ਦਾ ਸੂਟ ਹੈ, ਬਹੁਤ ਹੀ ਪਿਆਰਾ। ਸੂਟ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਡਿਜ਼ਾਈਨ ਜੀ। ਡਾਰਕ ਗ੍ਰੇ ਕਲਰ ਦੇ ਉੱਪਰ ਨੈਕ ਲਾਈਨ ਬਹੁਤ ਹੀ ਪਿਆਰੀ ਥ੍ਰੈਡ ਵਰਕ ਦੇ ਨਾਲ, ਨਾਲ ਹੀ ਇਸ ਤਰ੍ਹਾਂ ਇਸ ਦੇ ਉੱਪਰ ਬਹੁਤ ਹੀ ਸੋਹਣਾ ਘੇਰੇ ਤੇ ਵਰਕ ਹੋਇਆ ਹੈ ਜੀ। ਔਰ ਦੁਪੱਟਾ ਤੇ ਬਹੁਤ ਹੀ ਜ਼ਿਆਦਾ ਪਿਆਰਾ, ਬਿਲਕੁਲ ਮਾਡਲ ਵਾਲਾ ਸੂਟ ਹੈ। ਫੋਟੋ ਚੈੱਕ ਕਰੋ ਜੀ, ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ, ਮਾਡਲ ਵਾਲਾ ਪੀਸ ਹੈ ਜੀ ਪੂਰਾ। ਦੁਪੱਟੇ ਬਹੁਤ ਹੀ ਪਿਆਰੇ ਇਹਨਾਂ ਦੇ ਬਣੇ ਹੋਏ ਆ, ਖੁੱਲੇ ਡੁੱਲੇ ਦੁਪੱਟੇ ਆਉਣਗੇ। ਲੈਂਥ ਵਾਈਜ਼ ਦੁਪੱਟਾ ਬਹੁਤ ਵੱਡਾ ਜੀ, ਚੈੱਕ ਕਰੋ ਦੁਪੱਟੇ ਦੇ ਉੱਪਰ ਪੂਰਾ ਥ੍ਰੈਡ ਵਰਕ ਹੋਇਆ ਜੀ। ਪ੍ਰਾਈਸ ਰਹੇਗਾ ਜੀ ਇਸ ਦਾ 2200, ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ ਇਸ ਦੇ ਵਿੱਚ ਆਊਗਾ ਮਾਊਸ ਕਲਰ।
ਬਹੁਤ ਹੀ ਪਿਆਰੀ embroidery ਹੋਈ ਹੈ ਜੀ ਉੱਪਰ, ਚੈੱਕ ਕਰੋ, ਬਹੁਤ ਹੀ ਪਿਆਰਾ ਮਾਊਸ ਕਲਰ, ਬਹੁਤ ਹੀ ਪਿਆਰੀ embroidery ਹੋਈ ਹੈ। ਠੀਕ ਹੈ ਜੀ। ਦੁਪੱਟਾ ਬਹੁਤ ਹੀ ਪਿਆਰਾ, ਟੈਬੀ ਦਾ ਦੁਪੱਟਾ ਆਏਗਾ ਜੀ। ਇਹ ਚੈੱਕ ਕਰੋ ਦੁਪੱਟੇ ਦੇ ਉੱਪਰ ਵਰਕ, ਕਲਰ ਬਹੁਤ ਹੀ ਪਿਆਰਾ ਔਰ ਦੁਪੱਟੇ ਦੇ ਉੱਪਰ ਵਰਕ ਬਹੁਤ ਹੀ ਪਿਆਰਾ ਹੋਇਆ ਜੀ। ਨਾਰਮਲ ਜਿਹੀ ਰੇਂਜ ਹੈ ਜੀ, 2200 ਦੇ ਵਿੱਚ ਸੂਟ ਮਿਲੇਗਾ ਫ੍ਰੀ ਸ਼ਿਪਿੰਗ ਦੇ ਨਾਲ। ਸੂਟ ਆਰਡਰ ਕਰਨ ਦੇ ਲਈ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਦੇ ਉੱਪਰ ਭੇਜਣਾ ਹੈ ਔਰ ਆਪਣਾ ਫੁੱਲ ਐਡਰੈਸ ਦੇਣਾ ਹੈ। ਠੀਕ ਹੈ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੋਏਗਾ ਜੀ, ਆਨਲਾਈਨ ਪੇਮੈਂਟ ਹੁੰਦੀ ਹੈ। ਇਹ ਚੈੱਕ ਕਰੋ, ਇੱਕ ਇਹ ਪੀਸ ਆਪਣੇ ਕੋਲ ਤਿਆਰ ਹੋ ਕੇ ਆਇਆ ਜੀ, ਬਹੁਤ ਹੀ ਪਿਆਰਾ। ਨੈਕ ਲਾਈਨ ਚੈੱਕ ਕਰੋ, ਬਹੁਤ ਹੀ ਪਿਆਰੀ ਨੈਕ ਬਣੀ ਹੋਈ ਹੈ ਜੀ। ਪ੍ਰਿੰਟ ਬਹੁਤ ਹੀ ਪਿਆਰਾ ਜੀ। ਇਸ ਤਰ੍ਹਾਂ ਸਾਈਡਾਂ ਤੇ ਲੈਸ ਵਰਕ ਹੋਇਆ ਜੀ, ਦੋਨੇ ਕਲੀਆਂ ਬਣੀਆਂ ਹੋਈਆਂ ਲੈਸ ਵਰਕ ਦੇ ਨਾਲ। ਬਾਟਮ ਵਰਕ ਦੇਖੋ, ਬਾਟਮ ਵਰਕ ਬਹੁਤ ਹੀ ਪਿਆਰਾ ਹੋਇਆ ਜੀ। ਔਰ ਕੋਟਾ ਡੋਰੀਆ ਤੇ ਇਸ ਦੇ ਨਾਲ ਦੁਪੱਟਾ ਆਏਗਾ, ਬਹੁਤ ਹੀ ਪਿਆਰਾ ਦੁਪੱਟਾ ਆਏਗਾ। ਕਲਰ ਇਸ ਦੇ ਵਿੱਚ ਇਹ ਚੈੱਕ ਕਰੋ, ਇਸ ਦੇ ਵਿੱਚ ਕਲਰ ਹੈ ਜੀ, ਤੁਹਾਨੂੰ ਖੋਲ ਕੇ ਚੈੱਕ ਕਰਾਉਂਦੇ ਹਾਂ। ਇੱਕ ਕਲਰ ਆਏਗਾ ਜੀ, ਇਹ ਔਰੇਂਜ ਫਲਾਵਰ ਦੇ ਨਾਲ ਆਏਗਾ। ਠੀਕ ਹੈ ਜੀ। ਔਰ ਇੱਕ ਕਲਰ ਇਸ ਦਾ ਆਏਗਾ ਲਾਈਟ ਜਿਹਾ ਗ੍ਰੀਨ ਫਲਾਵਰ ਦੇ ਨਾਲ। ਠੀਕ ਹੈ ਜੀ। ਪ੍ਰਾਈਸ ਰਹੇਗਾ ਜੀ ਇਹਨਾਂ ਦਾ 2200। ਠੀਕ ਹੈ ਜੀ। ਫ੍ਰੀ ਸ਼ਿਪਿੰਗ ਦੇ ਨਾਲ ਇਹ ਤੁਹਾਨੂੰ ਸੂਟ ਮਿਲੂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿੰਨੇ ਵੀ ਸੂਟ ਦਿਖਾਏ ਆ ਡਿਜ਼ਾਈਨਰ ਪੀਸ ਸੀਗੇ। ਇਹਨਾਂ ਦਾ ਪ੍ਰਾਈਸ, ਜੇ ਤੁਹਾਨੂੰ ਇਹਨਾਂ ਦਾ ਪ੍ਰਾਈਸ ਜ਼ਿਆਦਾ ਲੱਗ ਰਿਹਾ ਹੈ ਤੇ ਇਹ ਕੋਈ ਵੀ ਇਸ ਦੇ ਵਿੱਚ ਤੁਹਾਨੂੰ ਡਿਜ਼ਾਈਨ ਐਕਸਟਰਾ ਪਵਾਉਣ ਦੀ ਕੋਈ ਜ਼ਰੂਰਤ ਨਹੀਂ ਹੈ ਜੀ। ਏਕੇ ਟੈਕਸ ਦਾ ਫੈਬਰਿਕ ਹੈ, ਪੂਰੀ ਗਾਰੰਟੀ ਹੈ ਫੈਬਰਿਕ ਦੀ। ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। Thank you.